ਕਿ ਅਰਦਾਸ ਦੇ ਵਿੱਚ ਕੁਝ ਐਸੇ ਸ਼ਬਦ ਨੇ ਜੋ ਸਾਨੂੰ ਨਹੀਂ ਬੋਲਣੇ ਚਾਹੀਦੇ। ਅਰਦਾਸ ਕਰਦੇ ਹੋਇਆਂ ਸਾਨੂੰ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਅਸੀਂ ਅਣਜਾਣ ਨਹੀਂ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰਿਓ, ਆਪ ਜੀ ਦੇ ਆਪਣੇ ਚੈਨਲ SANJH VICHAR ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਇਸ ਚੈਨਲ ਤੇ ਆਪ ਜੀ ਨੂੰ ਬਹੁਤ ਜਾਣਕਾਰੀ ਭਰਪੂਰ ਵੀਡੀਓ gurbani ਬਾਰੇ, ਮਰਿਆਦਾ ਬਾਰੇ, ਗੁਰ ਇਤਿਹਾਸ ਬਾਰੇ ਮਿਲਦੀਆਂ ਹੀ ਰਹਿੰਦੀਆਂ ਨੇ। ਗੁਰ ਪਿਆਰਿਓ, ਅੱਜ ਫਿਰ ਆਪ ਜੀ ਦੇ ਲਈ ਇੱਕ ਬਹੁਤ ਸੋਹਣੀ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ। ਬੇਨਤੀ ਹੈ ਕਿ ਵੀਡੀਓ ਪੂਰਾ ਵੇਖਣ ਦੀ ਕਿਰਪਾਲਤਾ ਕਰਨੀ। ਵੀਡੀਓ ਜੇ ਆਪ ਜੀ ਨੇ ਵਿੱਚੋਂ ਸਕਿਪ ਕਰ ਦਿੱਤੀ ਤਾਂ ਹੋ ਸਕਦਾ ਹੈ ਕਿ ਆਪ ਜੀ ਬਹੁਤ ਮਹੱਤਵਪੂਰਨ ਜਾਣਕਾਰੀ ਤੋਂ ਵਾਂਝੇ ਰਹਿ ਸਕਦੇ ਹੋ। ਇਸ ਕਰਕੇ ਵੀਡੀਓ ਪੂਰਾ ਵੇਖਣ ਦੀ ਕਿਰਪਾਲਤਾ ਕਰਨੀ ਜੀ। ਗੁਰ ਪਿਆਰਿਓ, ਅੱਜ ਅਸੀਂ ਗੱਲ ਕਰਾਂਗੇ ਅਰਦਾਸ ਬਾਰੇ ਕਿ ਅਰਦਾਸ ਦੇ ਵਿੱਚ ਕੁਝ ਐਸੇ ਸ਼ਬਦ ਨੇ ਜੋ ਸਾਨੂੰ ਨਹੀਂ ਬੋਲਣੇ ਚਾਹੀਦੇ। ਗੁਰ ਪਿਆਰਿਓ, ਜੋ ਅਰਦਾਸ ਹੈ, ਅਰਦਾਸ ਗੁਰੂ ਸਾਹਿਬ ਜੀ ਦੀ ਦਿੱਤੀ ਹੋਈ ਬਹੁਤ ਵੱਡੀ ਦਾਤ ਹੈ, ਬਹੁਤ ਵੱਡੀ ਗੁਰੂ ਸਾਹਿਬ ਜੀ ਦੀ ਇਹ ਕਿਰਪਾ ਹੈ, ਮਿਹਰ ਹੈ। ਗੁਰੂ ਸਾਹਿਬ ਜੀ ਦਾ ਪਵਿੱਤਰ ਬਚਨ ਹੈ ਕਿ ਜੇ ਕਿਸੇ ਮਨੁੱਖ ਨੂੰ ਅਰਦਾਸ ਬੇਨਤੀ ਕਰਨੀ ਆ ਜਾਵੇ ਤਾਂ ਉਸ ਦੀ ਕੀਤੀ ਹੋਈ ਅਰਦਾਸ ਬੇਨਤੀ ਕਦੇ ਵੀ ਵਿਅਰਥ ਨਹੀਂ ਜਾਵੇਗੀ। ਗੁਰੂ ਸਾਹਿਬ ਜੀ ਦਾ ਪਵਿੱਤਰ ਫਰਮਾਨ ਆਪ ਜੀ ਨੇ ਸ਼ਾਇਦ ਪੜ੍ਹਿਆ ਸੁਣਿਆ ਹੋਵੇਗਾ। ਗੁਰੂ ਸਾਹਿਬ ਜੀ ਦਾ ਪਵਿੱਤਰ ਬਚਨ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜੇ ਕੋਈ ਗੁਰੂ ਦਾ ਪਿਆਰਾ ਬਣ ਕੇ, ਗੁਰੂ ਦਾ ਜਨ ਬਣ ਕੇ ਅਰਦਾਸ ਕਰਦਾ ਹੈ, ਗੁਰੂ ਦੇ ਆਸ਼ੇ ਮੁਤਾਬਿਕ ਅਰਦਾਸ ਕਰਦਾ ਹੈ, ਤੇ ਉਸ ਦੀ ਅਰਦਾਸ ਕੀਤੀ ਹੋਈ ਕਦੇ ਵੀ ਵਿਅਰਥ ਨਹੀਂ ਜਾਵੇਗੀ। ਜੋ ਵੀ ਅਰਦਾਸ ਗੁਰੂ ਦਾ ਪਿਆਰਾ ਕਰਦਾ ਹੈ, ਉਹ ਅਰਦਾਸ ਸੰਪੂਰਨ ਹੋ ਜਾਂਦੀ ਹੈ, ਅਰਦਾਸ ਸਫਲੀ ਹੋ ਜਾਂਦੀ ਹੈ। ਅਰਦਾਸ ਕਰਨ ਦੇ, ਬੇਨਤੀ ਕਰਨ ਦੇ, ਪ੍ਰਾਰਥਨਾ ਕਰਨ ਦੇ ਸਭ ਦੇ ਆਪਣੇ ਆਪਣੇ ਢੰਗ ਨੇ, ਪਰ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਹੋਇਆਂ ਸਾਨੂੰ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਤਾਂ ਆਓ ਗੁਰ ਪਿਆਰਿਓ, ਵੀਡੀਓ ਸ਼ੁਰੂ ਕਰਦੇ ਹਾਂ। ਗੁਰ ਪਿਆਰਿਓ, ਜਦੋਂ ਵੀ ਅਸੀਂ ਗੁਰੂ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਜਦੋਂ ਵੀ ਅਸੀਂ ਕੋਈ ਦਾਤ ਮੰਗਦੇ ਹਾਂ ਗੁਰੂ ਪਾਤਸ਼ਾਹ ਜੀ ਤੋਂ ਜਾਂ ਕਿਸੇ ਕਾਰਜ ਦੀ ਚੜ੍ਹਦੀ ਕਲਾ ਵਾਸਤੇ ਜਾਂ ਕਾਰਜ ਦੀ ਸੰਪੂਰਨਤਾਈ ਵਾਸਤੇ ਅਰਦਾਸ ਬੇਨਤੀ ਕਰਦੇ ਹਾਂ, ਤਾਂ ਗੁਰ ਪਿਆਰਿਓ, ਅਸੀਂ ਕਦੇ ਵੀ ਅਰਦਾਸ ਦੇ ਵਿੱਚ ਇਹ ਨਹੀਂ ਬੋਲਣਾ ਕਿ ਗੁਰੂ ਪਾਤਸ਼ਾਹ ਜੀ ਤੁਸੀਂ ਮੈਨੂੰ ਇਹ ਦਾਤ ਬਖਸ਼ ਦਿਓ ਤੇ ਫਿਰ ਮੈਂ ਇੰਨੀ ਭੇਟਾ ਆਪ ਜੀ ਨੂੰ ਚੜ੍ਹਾਵਾਂਗਾ ਜਾਂ ਇੰਨੀ ਭੇਟਾ ਦੀ ਮੈਂ ਸੇਵਾ ਕਰਾਂਗਾ। ਗੁਰੂ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਦੇ ਹੋਇਆਂ ਕੋਈ ਮੋਲ ਤੋਲ ਜਾਂ ਕੋਈ ਸੌਦਾਬਾਜ਼ੀ ਨਹੀਂ ਕਰਨਾ ਚਾਹੀਦਾ। ਇਸ ਕਰਕੇ ਜਦੋਂ ਵੀ ਅਰਦਾਸ ਕਰਦੇ ਹਾਂ, ਇਹ ਨਹੀਂ ਬੋਲਣਾ ਚਾਹੀਦਾ ਕਿ ਗੁਰੂ ਪਾਤਸ਼ਾਹ ਜੀ ਆਪ ਜੀ ਮੇਰਾ ਇਹ ਕੰਮ ਕਰ ਦਿਓ ਤਾਂ ਮੈਂ ਆਪ ਜੀ ਨੂੰ ਇੰਨੀ ਭੇਟਾ ਚੜ੍ਹਾਵਾਂਗਾ, ਮੈਂ ਇੰਨੀ ਭੇਟਾ ਦੀ ਸੇਵਾ ਕਰਾਂਗਾ। ਐਸੇ ਬਚਨ ਸਾਨੂੰ ਆਪਣੀ ਅਰਦਾਸ ਦੇ ਵਿੱਚ ਨਹੀਂ ਬੋਲਣੇ ਚਾਹੀਦੇ। ਦੂਜੀ ਗੱਲ ਇਹ ਹੈ ਗੁਰੂ ਪਿਆਰਿਓ ਕਿ ਜਦੋਂ ਵੀ ਅਸੀਂ ਕੋਈ ਪਾਠ ਕਰਦੇ ਹਾਂ, ਕੋਈ ਕਾਰਜ ਕਰਦੇ ਹਾਂ, ਤਾਂ ਸਾਡੇ ਕੋਲੋਂ ਗਲਤੀ ਦਾ ਹੋਣਾ ਸੁਭਾਵਿਕ ਹੀ ਹੈ, ਕਿਉਂਕਿ ਮਨੁੱਖ ਗਲਤੀਆਂ ਦਾ ਪੁਤਲਾ ਹੈ, ਸਾਡੇ ਤੋਂ ਗਲਤੀਆਂ ਹੁੰਦੀਆਂ ਹੀ ਰਹਿੰਦੀਆਂ ਨੇ। ਗੁਰ ਪਿਆਰਿਓ, ਜੀਵਨ ਵਿੱਚ ਸਾਡੇ ਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਭਾਵੇਂ ਜੀਵਨ ਬਤੀਤ ਕਰਦੇ ਹੋਇਆਂ, ਭਾਵੇਂ ਪਾਠ ਕਰਦੇ ਹੋਇਆਂ, ਭਾਵੇਂ ਕੋਈ ਸੇਵਾ ਕਰਦੇ ਹੋਇਆਂ। ਤੇ ਜਦੋਂ ਵੀ ਅਸੀਂ ਪਾਠ ਕਰਕੇ ਜਾਂ ਸੇਵਾ ਕਰਕੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ, ਤਾਂ ਅਸੀਂ ਕਈ ਵਾਰ ਸੁਣਦੇ ਹਾਂ, ਕਈ ਵੀਰ ਭੈਣ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹੋਏ ਬੋਲਦੇ ਨੇ ਕਿ ਗੁਰੂ ਪਾਤਸ਼ਾਹ ਜੀ, ਅਣਜਾਣ ਬੱਚੇ ਸਮਝ ਕੇ ਮਾਫ ਕਰ ਦਿਓ। ਗੁਰ ਪਿਆਰਿਓ, ਅਣਜਾਣ ਬੱਚੇ ਸਮਝ ਕੇ ਮਾਫ ਕਰ ਦਿਓ, ਇਸ ਦਾ ਮਤਲਬ ਇਹ ਹੈ ਕਿ ਅਸੀਂ ਅਣਜਾਣ ਨਹੀਂ ਹਾਂ, ਪਰ ਤੁਸੀਂ ਸਾਨੂੰ ਅਣਜਾਣ ਸਮਝ ਕੇ ਮਾਫ ਕਰ ਦਿਓ। ਇਸ ਦੀ ਜਗ੍ਹਾ ਸਾਨੂੰ ਕਹਿਣਾ ਚਾਹੀਦਾ ਹੈ ਕਿ ਗੁਰੂ ਪਾਤਸ਼ਾਹ ਜੀਓ, ਅਸੀਂ ਆਪ ਜੀ ਦੇ ਭੁੱਲੇ ਹੋਏ ਬਹੁਤ ਮਾੜੇ, ਆਪ ਜੀ ਦੇ ਅਣਜਾਣ ਬੱਚੇ ਹਾਂ, ਆਪ ਜੀ ਸਾਨੂੰ ਬਖਸ਼ ਦਿਓ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੇ ਅੱਗੇ ਸਾਨੂੰ ਬਚਨ ਬੋਲਣੇ ਚਾਹੀਦੇ ਨੇ। ਗੁਰ ਪਿਆਰਿਓ, ਜਦੋਂ ਵੀ ਅਸੀਂ ਕੋਈ ਪਾਠ ਕਰਦੇ ਹਾਂ, ਮੰਨ ਲਓ ਮੈਂ ਇੱਕ ਮਹੀਨੇ ਤੋਂ ਜਪਜੀ ਸਾਹਿਬ ਜੀ ਦੇ ਪਾਠ ਕਰ ਰਿਹਾ ਹਾਂ ਜਾਂ ਸੁਖਮਨੀ ਸਾਹਿਬ ਜੀ ਦੇ ਪਾਠ ਕਰ ਰਿਹਾ ਹਾਂ ਜਾਂ Chaupai sahib ਜੀ ਦੇ ਪਾਠ ਕਰ ਰਿਹਾ ਹਾਂ, ਇੱਕ ਮਹੀਨੇ ਤੋਂ, ਦੋ ਮਹੀਨਿਆਂ ਤੋਂ, ਛੇ ਮਹੀਨਿਆਂ ਤੋਂ, ਤਾਂ ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਦੇ ਹੋਇਆਂ ਤਾਂ ਇਹ ਨਹੀਂ ਬੋਲਣਾ ਚਾਹੀਦਾ ਕਿ ਗੁਰੂ ਪਾਤਸ਼ਾਹ ਜੀ, ਮੈਂ ਇੰਨੇ ਪਾਠ ਕੀਤੇ ਨੇ। ਇਸ ਦੀ ਥਾਂ ਤੇ ਗੁਰੂ ਪਿਆਰਿਓ ਇਹ ਬੋਲਣਾ ਚਾਹੀਦਾ ਹੈ ਕਿ ਗੁਰੂ ਪਾਤਸ਼ਾਹ ਜੀਓ, ਆਪ ਜੀ ਦੀ ਅਪਾਰ ਕਿਰਪਾ ਸਦਕਾ, ਮਿਹਰ ਸਦਕਾ ਆਪ ਜੀ ਨੇ ਆਪਣੇ ਆਪ ਹੀ ਇਹ ਪਾਠਾਂ ਦੀ ਸੇਵਾ ਆਪ ਜੀ ਦੇ ਬੱਚੇ ਕੋਲੋਂ ਲਿੱਤੀ ਹੈ। ਅੱਗੇ ਵੀ ਇਸੇ ਤਰ੍ਹਾਂ ਆਪ ਜੀ ਮਿਹਰ ਭਰਿਆ ਹੱਥ ਬਖਸ਼ਦੇ ਹੋਇਆਂ ਦਾਸਰੇ ਤੋਂ ਸੇਵਾ ਲੈਣ ਦੀ ਆਪ ਜੀ ਕਿਰਪਾਲਤਾ ਕਰਨੀ, ਗੁਰੂ ਪਾਤਸ਼ਾਹ ਜੀਓ ਸੁਮੱਤ ਬਖਸ਼ਣੀ। ਇਹ ਅਰਦਾਸ ਬੇਨਤੀ ਅਸੀਂ ਇਸ ਤਰ੍ਹਾਂ ਇਹ ਬੋਲ ਵਰਤਣੇ ਚਾਹੀਦੇ ਨੇ। ਅਗਲੀ ਗੱਲ ਗੁਰ ਪਿਆਰਿਓ, ਸਾਨੂੰ ਅਰਦਾਸ ਦੇ ਵਿੱਚ ਕਿਸੇ ਦਾ ਵੀ ਮਾੜਾ ਨਹੀਂ ਬੋਲਣਾ ਚਾਹੀਦਾ ਹੈ। ਕਿਸੇ ਦਾ ਅਸੀਂ ਜਦੋਂ ਮਾੜਾ ਬੋਲਦੇ ਹਾਂ ਕਿ ਉਸ ਬੰਦੇ ਦਾ ਮਾੜਾ ਹੋ ਜਾਵੇ, ਤਾਂ ਗੁਰ ਪਿਆਰਿਓ ਇਹ ਯਾਦ ਰੱਖਿਓ ਕਿ ਆਪ ਜੀ ਦਾ ਮਾੜਾ ਪਹਿਲਾਂ ਹੋਵੇਗਾ। ਇਸ ਕਰਕੇ ਗੁਰ ਪਿਆਰੇ ਅਰਦਾਸ ਦੇ ਵਿੱਚ ਕਿਸੇ ਦੂਜੇ ਦਾ ਮਾੜਾ ਸੋਚਦੇ ਹੋਇਆਂ ਅਰਦਾਸ ਬੇਨਤੀ ਨਹੀਂ ਕਰਨੀ ਚਾਹੀਦੀ ਹੈ, ਬਲਕਿ ਆਪ ਜੀ ਨੂੰ ਪਤਾ ਹੈ ਕਿ ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਹਾਂ, ਸਰਬੱਤ ਦਾ ਭਲਾ ਮੰਗਾਂਗੇ ਤਾਂ ਆਪਣੇ ਆਪ ਹੀ ਸਾਡਾ ਆਪਣਾ ਵੀ ਭਲਾ ਹੋਵੇਗਾ। ਸੋ ਗੁਰ ਪਿਆਰੇ ਅਰਦਾਸ ਦੇ ਵਿੱਚ ਕਿਸੇ ਦੂਜੇ ਦਾ ਮਾੜਾ ਨਹੀਂ ਬੋਲਣਾ। ਗੁਰ ਪਿਆਰਿਓ, ਜਦੋਂ ਵੀ ਅਸੀਂ ਗੁਰੂ ਸਾਹਿਬ ਜੀ ਨੂੰ ਰੁਮਾਲਾ ਸਾਹਿਬ ਭੇਟ ਕਰਦੇ ਹਾਂ, ਸ਼ੁਕਰਾਨਾ ਵਜੋਂ ਹੋਵੇ ਜਾਂ ਕਿਸੇ ਵੀ ਕਾਰਜ ਦੇ ਨਿਮਿਤ ਹੋਵੇ, ਅਸੀਂ ਗੁਰੂ ਸਾਹਿਬ ਜੀ ਨੂੰ ਜਦੋਂ ਵੀ ਰੁਮਾਲਾ ਸਾਹਿਬ ਭੇਟ ਕਰਦੇ ਹਾਂ ਤਾਂ ਅਰਦਾਸ ਵਿੱਚ ਇਹ ਨਹੀਂ ਬੋਲਣਾ ਚਾਹੀਦਾ ਹੈ ਕਿ ਗੁਰੂ ਸਾਹਿਬ ਜੀ ਆਪ ਜੀ ਨੂੰ ਸੋਹਣੇ ਰੁਮਾਲੇ ਪੁਸਾਕੇ ਅੰਗੀਕਾਰ ਕਰਾਏ, ਦਾਸਾਂ ਦੇ ਪਰਦੇ ਢੱਕਣੇ। ਗੁਰ ਪਿਆਰਿਓ, ਐਸਾ ਬਚਨ ਅਸੀਂ ਨਹੀਂ ਬੋਲਣਾ ਹੈ। ਗੁਰ ਪਿਆਰਿਓ, ਪਰਦੇ ਢਕੇ ਜਾਂਦੇ ਨੇ ਮਾੜੇ ਕੰਮਾਂ ਦੇ। ਜੇ ਅਸੀਂ ਮਾੜੇ ਕੰਮ ਕਰ ਰਹੇ ਹਾਂ ਤਾਂ ਸਾਡੇ ਤੋਂ ਗੁਰੂ ਸਾਹਿਬ ਕਿਸ ਤਰ੍ਹਾਂ ਖੁਸ਼ ਹੋ ਸਕਦੇ ਨੇ? ਤਾਂ ਇਸ ਦਾ ਇਹ ਮਤਲਬ ਹੋਵੇਗਾ ਕਿ ਅਸੀਂ ਬਹੁਤ ਮਾੜੇ ਕੰਮ ਕਰਦੇ ਹਾਂ। ਜੋ ਸਹੀ ਕੰਮ ਕਰਦੇ ਨੇ, ਚੰਗੇ ਕੰਮ ਕਰਦੇ ਨੇ, ਫਿਰ ਉਹਨਾਂ ਨੂੰ ਢੱਕਣ ਦੀ ਲੋੜ ਨਹੀਂ ਪੈਂਦੀ। ਸੋ ਗੁਰ ਪਿਆਰਿਓ, ਇਹ ਵੀ ਕਦੇ ਨਹੀਂ ਕਹਿਣਾ ਚਾਹੀਦਾ ਕਿ ਗੁਰੂ ਪਾਤਸ਼ਾਹ ਜੀਓ ਸਾਡੇ ਪਰਦੇ ਢੱਕਣੇ। ਸੋ ਗੁਰ ਪਿਆਰਿਓ, ਇਸ ਤਰ੍ਹਾਂ ਅਸੀਂ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ ਹੈ। ਇਸ ਚੈਨਲ ਤੇ ਹੋਰ ਵੀ ਜਾਣਕਾਰੀ ਭਰਪੂਰ ਵੀਡੀਓ ਆਪ ਜੀ ਨੂੰ ਬਹੁਤ ਮਿਲ ਜਾਣਗੀਆਂ, ਸੋ ਉਹ ਵੀ ਆਪ ਜੀ ਵੇਖ ਸਕਦੇ ਹੋ।
ਅੱਗੇ ਹੋਰ ਜਾਣਕਾਰੀ ਭਰਪੂਰ ਵੀਡੀਓ ਆਪ ਜੀ ਦੇ ਲਈ ਲੈ ਕੇ ਆਉਂਦੇ ਰਹਾਂਗੇ। ਜੇ ਆਪ ਜੀ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਜੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨ ਦੀ ਕਿਰਪਾਲਤਾ ਕਰਨੀ। ਆਪ ਜੀ ਦੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਕੋਈ ਵੀਰ ਭੈਣ ਸ਼ੰਕੇ ਤੋਂ, ਭਰਮ ਤੋਂ ਦੂਰ ਹੋ ਸਕਦਾ ਹੈ, gurbani ਦੇ ਨਾਲ ਜੁੜ ਸਕਦਾ ਹੈ। ਸੋ ਵੀਡੀਓ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ ਜੀ। ਗੁਰੂ ਸਾਹਿਬ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ।